ਤੁਹਾਡੀ ਸਿਫਾਰਿਸ਼ ਕਰਨ ਲਈ ਮੈਂ ਬੈਠੀ ਹਾਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਕਹਿ ਦਿੰਦੀ ਹੁੰਦੀ ਹਾਂ ਵੀ ਜਿੱਥੋਂ ਮਰਜ਼ੀ ਪੈਸਾ ਲੈ ਕੇ ਆਓ, ਜੋ ਮਰਜ਼ੀ ਕਰੋ, ਸਾਡੀਆਂ ਭੈਣਾਂ ਮਾਵਾਂ ਨੂੰ ਤਾਂ 1000 ਦੇਣਾ ਸ਼ੁਰੂ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਰਕਾਰ ਤੋਂ। ਸਾਡੇ 1000 ਵਾਲਾ ਵਾਅਦਾ ਪੂਰਾ ਕਰ ਦਿਓ। ਤੇ ਉਹ ਵੀ ਪੂਰੇ ਹੌਸਲੇ ਨਾਲ ਕਹਿੰਦੇ ਨੇ ਵੀ ਭੈਣਾਂ ਨੂੰ ਕਹਿ ਕੇ ਆਈ ਵੀ ਮੈਂ ਜਿਹੜਾ ਵਾਅਦਾ ਕੀਤਾ ਆਪਣੀਆਂ ਭੈਣਾਂ ਨਾਲ, ਆਪਣੀਆਂ ਮਾਵਾਂ ਨਾਲ, ਮੈਂ ਪੂਰਾ ਕਰੂੰਗਾ, ਮੈਂ ਭੱਜਦਾ ਨਹੀਂ। 2027 'ਚ ਜੇ ਅਸੀਂ ਵੋਟਾਂ ਮੰਗਣ ਆਵਾਂਗੇ ਤੇ 1000 1100 ਵਾਲਾ ਵਾਅਦਾ ਪੂਰਾ ਕਰਕੇ ਤੁਹਾਡੇ ਤੋਂ ਵੋਟਾਂ ਮੰਗਾਂਗੇ, ਨਹੀਂ ਤਾਂ ਨਹੀਂ ਆਉਂਦੇ। ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ? ਸਾਨੂੰ ਗਲੀਆਂ ਨਾਲੀਆਂ ਇੱਥੇ ਉਲਝਾਈ ਰੱਖਦੀਆਂ ਸੀ। ਇਹ ਨਹੀਂ ਸੀ ਸੋਚਦੀਆਂ ਵੀ ਸਾਡੇ ਬੱਚੇ ਕਿਵੇਂ ਪੜ੍ਹਨਗੇ, ਕਿਵੇਂ ਕੋਈ ਘਰਾਂ ਦੀ ਗਰੀਬੀ ਚੱਕੀ ਜਾਵੇ। ਸਰਕਾਰ ਨੇ ਪਿਛਲੇ 3.5 ਸਾਲਾਂ 'ਚ 55,000 ਤੋਂ ਵੱਧ ਨੌਕਰੀਆਂ ਨੇ ਜਿਹੜੀਆਂ ਉਹ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਨੇ। ਕੱਲ੍ਹ ਮੈਂ ਇੱਕ ਪਿੰਡ 'ਚ ਗਈ, ਬਾਰਡਰ ਦੇ ਲਾਗੇ ਦਾ ਪਿੰਡ ਸੀ। ਉਹ ਕਹਿੰਦੇ ਸਾਡੇ ਪਿੰਡ 'ਚ 10 ਨੌਕਰੀਆਂ ਮਿਲੀਆਂ ਨੇ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਪਿੰਡ ਦੇ 10 ਬੱਚੇ ਨੇ, ਤੁਸੀਂ ਇੱਕ ਦੀ ਵੀ ਬਾਂਹ ਫੜ ਕੇ ਰੋਕ ਕੇ ਪੁੱਛ ਲਿਓ ਵੀ ਕਿਸੇ ਨੇ ਕੋਈ ਰਿਸ਼ਵਤ ਦਿੱਤੀ, ਕਿਸੇ ਦੀ ਕੋਈ ਸਿਫਾਰਿਸ਼ ਚੱਲੀ। ਇੱਕ ਹੀ ਚੀਜ਼ ਚੱਲੀ ਹੈ ਵੀ ਬੱਚੇ ਦੇ ਨੰਬਰ ਆਉਣੇ ਚਾਹੀਦੇ ਨੇ, ਬੱਚਾ ਪੇਪਰ ਕਲੀਅਰ ਕਰ ਲੇ ਤੇ ਆਪਦੀ ਨੌਕਰੀ ਲੈ ਲੇ। ਉਸੇ ਪਿੰਡ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਉਸ ਪਿੰਡ 'ਚ 25 ਸਾਲ ਬਾਅਦ ਕੋਈ ਸਰਕਾਰੀ ਬੱਸ ਆਉਣੀ ਸ਼ੁਰੂ ਹੋਈ। 25 ਸਾਲ ਹੋ ਗਏ, ਕਿਸੇ ਨੇ ਸਾਰ ਹੀ ਨਹੀਂ ਲਈ ਵੀ ਬੱਸ ਦੀ ਵੀ ਲੋੜ ਹੈ ਬੀਬੀਆਂ ਨੂੰ। ਕਿਰਾਇਆ ਤਾਂ ਮੁਫਤ ਕੀਤਾ ਸੀਗਾ ਕਿ ਬੱਸ ਹੀ ਨਹੀਂ ਹੈਗੀ, ਫਿਰ ਜਾਣਾ ਕਿਹਦੇ ਤੇ, ਜੇ ਕਿਰਾਇਆ ਫ੍ਰੀ ਸੀਗਾ। ਪਰ 25 ਸਾਲ ਬਾਅਦ ਉਸ ਪਿੰਡ 'ਚ ਬੱਸ ਆਉਣੀ ਸ਼ੁਰੂ ਹੋਈ। ਸੋ ਅਨੇਕਾਂ ਕੰਮ ਸਰਕਾਰ ਕਰ ਰਹੀ ਹੈ, ਅਨੇਕਾਂ ਕੰਮ ਸਰਕਾਰ ਨੇ ਕੀਤੇ ਨੇ, ਪਰ ਅਜੇ ਇੱਕ ਕੰਮ ਰਹਿੰਦਾ ਬੀਬੀਆਂ ਵਾਲਾ, 1000 ਰੁਪਇਆ ਲਾਗੂ ਨਹੀਂ ਹੋਇਆ। ਮੈਂ ਜਿਹੜੇ ਪਿੰਡ ਜਾਂਦੀ ਹਾਂ, ਮੈਨੂੰ ਇੱਕ ਗੱਲ ਕਹਿ ਦਿੰਦੇ ਨੇ ਵੀ 1000 ਵੀ ਲਾਗੂ ਕਰਾ ਦਿਓ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਤੁਹਾਡੀ ਸਿਫਾਰਿਸ਼ ਕਰਨ ਲਈ ਮੈਂ ਬੈਠੀ ਹਾਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਕਹਿ ਦਿੰਦੀ ਹੁੰਦੀ ਹਾਂ ਵੀ ਜਿੱਥੋਂ ਮਰਜ਼ੀ ਪੈਸਾ ਲੈ ਕੇ ਆਓ, ਜੋ ਮਰਜ਼ੀ ਕਰੋ, ਸਾਡੀਆਂ ਭੈਣਾਂ ਮਾਵਾਂ ਨੂੰ ਤਾਂ 1000 ਦੇਣਾ ਸ਼ੁਰੂ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਰਕਾਰ ਤੋਂ। ਸਾਡੇ 1000 ਵਾਲਾ ਵਾਅਦਾ ਪੂਰਾ ਕਰ ਦਿਓ। ਤੇ ਉਹ ਵੀ ਪੂਰੇ ਹੌਸਲੇ ਨਾਲ ਕਹਿੰਦੇ ਨੇ ਵੀ ਭੈਣਾਂ ਨੂੰ ਕਹਿ ਕੇ ਆਈ ਵੀ ਮੈਂ ਜਿਹੜਾ ਵਾਅਦਾ ਕੀਤਾ ਆਪਣੀਆਂ ਭੈਣਾਂ ਨਾਲ, ਆਪਣੀਆਂ ਮਾਵਾਂ ਨਾਲ, ਮੈਂ ਪੂਰਾ ਕਰੂੰਗਾ, ਮੈਂ ਭੱਜਦਾ ਨਹੀਂ। 2027 'ਚ ਜੇ ਅਸੀਂ ਵੋਟਾਂ ਮੰਗਣ ਆਵਾਂਗੇ ਤੇ 1000 1100 ਵਾਲਾ ਵਾਅਦਾ ਪੂਰਾ ਕਰਕੇ ਤੁਹਾਡੇ ਤੋਂ ਵੋਟਾਂ ਮੰਗਾਂਗੇ, ਨਹੀਂ ਤਾਂ ਨਹੀਂ ਆਉਂਦੇ। ਸੋ ਅਨੇਕਾਂ ਕੰਮ ਸਰਕਾਰ ਕਰ ਰਹੀ ਹੈ। ਨਸ਼ੇ ਦੇ ਵਿਰੁੱਧ ਵੱਡੀ ਮੁਹਿੰਮ ਸਰਕਾਰ ਨੇ ਛੇੜੀ, ਜਿਹਨੂੰ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਨਾਮ ਤੋਂ ਜਾਣਿਆ ਗਿਆ, ਜਿਹਦੇ 'ਚ ਅਨੇਕਾਂ ਨਸ਼ਾ ਵੇਚਣ ਵਾਲੇ ਜਿਹੜੇ ਤਸਕਰ ਸੀਗੇ, ਜਿਹੜੇ ਸਮਗਲਿੰਗ ਕਰਦੇ ਸੀਗੇ, ਪੈਸਾ ਕਮਾਉਂਦੇ ਸੀ ਨਜਾਇਜ਼ ਤਰੀਕੇ ਨਾਲ, ਉਹਨਾਂ ਨੂੰ ਚੱਕ ਕੇ ਅੰਦਰ ਕੀਤਾ ਗਿਆ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕੀਤੀਆਂ ਗਈਆਂ।